ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਹੈ ਜਸਵਿੰਦਰ ਮਹਿਰਮ ਦੀ ਲਿਖੀ ਹੋਈ ਕਹਾਣੀ ਸਰਵਣ ਪੁੱਤ। ਹਾਂ ਆ, ਹਾਏ ਮਾਂ, ਓਏ ਹੋਏ, ਓ ਰੱਬਾ, ਬੜਾ ਹੀ ਜ਼ਾਲਮ ਏਂ ਤੂੰ ਵੀ। ਕਹਿੰਦੇ ਨੇ ਤੇਰੇ ਘਰ ਦੇਰ ਹੈ ਪਰ ਅੰਧੇਰ ਨਹੀਂ, ਪਰ ਤੂੰ ਤਾਂ ਨ੍ਹੇਰ ਹੀ ਪਾ ਦਿੱਤਾ। ਬਹੁਤ ਚਿਰ ਹੋ ਗਿਆ ਮੰਜੇ 'ਤੇ ਗੋਡੇ ਰਗੜੇਂਦਿਆਂ, ਬਥੇਰੀਆਂ ਖਾ ਲਈਆਂ ਦਵਾਈਆਂ, ਅਜੇ ਵੀ ਨਹੀਂ ਤੂੰ ਬੌੜਦਾ। ਕੀ ਤੇਰੇ ਕੋਲ ਵੀ ਮੇਰੇ ਲਈ ਕੋਈ ਥਾਂ ਨਹੀਂ ਰਹੀ? ਹੁਣ ਤਾਂ ਨੂੰਹਾਂ ਪੁੱਤਾਂ ਨੂੰ ਵੀ ਬੁਰਾ ਲੱਗਦਾ। ਇੱਕ ਛੋਟਾ, ਉਹ ਵੀ ਕਿੰਨਾ ਕੁ ਚਿਰ ਸੇਵਾ ਕਰਦਾ ਰਹੇਗਾ? ਹੁਣ ਤਾਂ ਮੌਤ ਹੀ ਦੇ ਦੇ ਤਾਂ ਚੰਗਾ। ਤੈਂ ਬਥੇਰਾ ਚਿਰ ਜੀਅ ਲਿਆ। ਬੁੱਢਾ ਦੀਨੂ ਮੰਜੇ 'ਤੇ ਪਿਆ ਸਾਰੀ ਰਾਤ ਇਸ ਤਰ੍ਹਾਂ ਬੁੜ-ਬੁੜ ਕਰਦਾ ਰਹਿੰਦਾ। ਅੱਜ ਵੀ ਕਰ ਰਿਹਾ ਸੀ। ਕੀ ਚਾਹੀਦਾ ਬਾਪੂ? ਉਹਦੇ ਛੋਟੇ ਮੁੰਡੇ ਕਰਮੇ ਨੇ ਅੰਦਰ ਆਉਂਦਿਆਂ ਪੁੱਛਿਆ। ਕੁਛ ਨਹੀਂ ਪੁੱਤਰਾ। ਫਿਰ ਤੂੰ ਕੀ ਕਹਿੰਦਾ ਸੀ ਹੌਲੀ-ਹੌਲੀ? ਆਪਣੇ ਭਾਗਾਂ ਨੂੰ ਕੋਸ ਰਿਹਾ ਸੀ। ਮੌਤ ਵੀ ਤਾਂ ਨਹੀਂ ਆਉਂਦੀ ਨਾ ਬਾਪੂ। ਤੂੰ ਇਹ ਕੀ ਸੋਚਦਾ ਰਹਿੰਦਾ? ਹੁਣ ਤੈਨੂੰ ਛੇਤੀ ਆਰਾਮ ਆ ਜਾਣਾ, ਬੱਸ ਹੌਸਲਾ ਨਾ ਹਾਰੀਂ। ਮੁੰਡੇ ਦੀ ਆਵਾਜ਼ ਵਿੱਚ ਦੁੱਖ ਝਲਕ ਰਿਹਾ ਸੀ। ਹੰਝੂ ਅੱਖਾਂ ਵਿੱਚ ਤੈਰਦੇ ਹੀ ਸਨ ਕਿ ਬਾਹਰ ਨਿਕਲਣ ਤੋਂ ਪਹਿਲਾਂ-ਪਹਿਲਾਂ ਹੀ ਜਵਾਨ ਮੁੰਡਾ ਉਹਨਾਂ ਨੂੰ ਵਿੱਚੇ ਵਿੱਚ ਪੀ ਗਿਆ। ਉਦਾਸ ਨਾ ਹੋ ਕਰਮਿਆ, ਜਿਹੜਾ ਬਣਿਆ ਉਹਨੇ ਇੱਕ ਦਿਨ ਟੁੱਟਣਾ ਵੀ ਤਾਂ ਹੈ ਨਾ। ਤੂੰ ਮੇਰੀ ਬੜੀ ਸੇਵਾ ਕੀਤੀ ਐ। ਤੇਰੇ ਦੂਜੇ ਭਰਾ ਤੇਰੇ ਨਾਲ ਨਾਰਾਜ਼ ਸਨ, ਪਰ ਉਹਨਾਂ ਆਪਣੇ ਬਾਪੂ ਦੀ ਕੋਈ ਖ਼ਬਰ ਨਹੀਂ ਲਈ। ਕੋਈ ਗੱਲ ਨਹੀਂ, ਤੇਰੀ ਸੇਵਾ ਦਾ ਫਲ ਤੈਨੂੰ ਮਿਲੇਗਾ। ਬੁੱਢੇ ਦੀਨੂ ਦੇ ਮੂੰਹ 'ਤੇ ਕੋਈ ਉਦਾਸੀ ਨਹੀਂ ਸੀ। ਉਹਦਾ ਹੱਥ ਕਰਮੇ ਦੇ ਸਿਰ 'ਤੇ ਸੀ, ਜਿਵੇਂ ਉਹਨੂੰ ਅਸੀਸ ਦੇ ਰਿਹਾ ਹੋਵੇ। ਕੋਈ ਨਹੀਂ ਬਾਪੂ, ਜੇ ਉਹਨਾਂ ਪਤਾ ਨਹੀਂ ਲਿਆ, ਮੈਂ ਜੋ ਆਂ ਤੇਰੀ ਸੇਵਾ ਕਰਨ ਲਈ। ਫਿਰ ਤੇਰੀ ਨੂੰਹ ਆ, ਤੇਰੇ ਇਹ ਛੋਟੇ-ਛੋਟੇ ਪੋਤੇ ਆ, ਅਸੀਂ ਤੈਨੂੰ ਮਰਨ ਨਹੀਂ ਦੇਣਾ ਬਾਪੂ। ਕਰਮੇ ਨੇ ਆਪਣੀ ਤੀਵੀਂ ਕੁਲਦੀਪ ਤੇ ਦੋ ਪੁੱਤਰਾਂ ਵੱਲ ਇਸ਼ਾਰਾ ਕਰਦਿਆਂ ਕਿਹਾ, ਜਿਵੇਂ ਉਹਨੂੰ ਪੂਰਾ ਯਕੀਨ ਸੀ ਕਿ ਉਹ ਉਹਨੂੰ ਮਰਨ ਨਹੀਂ ਦੇਣਗੇ। ਮੇਜ਼ 'ਤੇ ਬਲਦੀ ਬੱਤੀ ਦੀ ਲੋਅ ਕਰਮੇ ਨੇ ਹੋਰ ਵਧਾ ਦਿੱਤੀ। ਸ਼ਾਇਦ ਉਸ ਨੂੰ ਲੱਗਾ ਹੋਵੇ, ਲੋਅ ਦੇ ਵਧਣ ਨਾਲ ਦੀਨੂ ਦੇ ਸਾਹ ਵੀ ਵਧ ਜਾਣਗੇ। ਦੀਨੂ ਦੇ ਹੋਰ ਤਿੰਨ ਲੜਕੇ ਤੇ ਦੋ ਲੜਕੀਆਂ ਸਨ। ਕਰਮਾ ਸਾਰਿਆਂ ਤੋਂ ਛੋਟਾ ਸੀ। ਦੀਨੂ ਇਸ ਕੋਲ ਹੀ ਰਹਿ ਰਿਹਾ ਸੀ। ਕਰਮੇ ਤੋਂ ਵੱਡਾ ਧਰਮਾ, ਉਸ ਤੋਂ ਵੱਡਾ ਸਰਵਣ ਤੇ ਸਾਰਿਆਂ ਤੋਂ ਵੱਡਾ ਹੰਸਾ। ਜਿੰਨਾ ਚਿਰ ਉਹ ਤਕੜਾ ਰਿਹਾ, ਉਸ ਨੇ ਰੱਜ ਕੇ ਕਮਾਈ ਕੀਤੀ। ਸਹੁੰ ਖਾਣ ਨੂੰ ਵੀ ਉਸ ਨੇ ਬਿਨਾਂ ਵਜ੍ਹਾ ਕਦੇ ਦਿਹਾੜੀ ਨਹੀਂ ਸੀ ਭੰਨੀ। ਬਾਲਣ, ਲੱਕੜੀ, ਪੱਠੇ-ਦੱਥੇ ਉਹਦੀ ਘਰਵਾਲੀ ਰਤਨੀ ਆਪ ਹੀ ਲੈ ਆਉਂਦੀ ਰਹੀ। ਦੋਵੇਂ ਧੀਆਂ ਜੀਤੋ ਤੇ ਮੀਤੇ ਆਪੋ-ਆਪਣੇ ਘਰ ਸੁੱਖ ਨਾਲ ਰਹਿ ਰਹੀਆਂ ਸਨ। ਮੁੰਡੇ ਵੀ ਵਿਆਹੇ ਗਏ ਸਨ, ਵੱਖੋ-ਵੱਖ ਰਹਿ ਰਹੇ ਸਨ। ਕੋਈ ਵੀ ਧਿਰ ਕਿਸੇ ਪੱਖੋਂ ਦੁਖੀ ਨਹੀਂ ਸੀ। ਸਭ ਕੁਝ ਰੱਬ ਨੇ ਦਿੱਤਾ ਹੋਇਆ ਸੀ। ਕਰਮੇ ਦੇ ਘਰ ਜਿਸ ਦਿਨ ਦੂਸਰਾ ਪੁੱਤਰ ਪੈਦਾ ਹੋਇਆ, ਚੰਗੀ ਭਲੀ ਰਤਨੀ ਉਸੇ ਦਿਨ ਰੱਬ ਨੂੰ ਪਿਆਰੀ ਹੋ ਗਈ। ਬੜੀ ਅਜੀਬ ਸਥਿਤੀ ਸੀ। ਲੋਕ ਰਤਨੀ ਦਾ ਅਫ਼ਸੋਸ ਵੀ ਕਰ ਜਾਣ, ਮੁੰਡੇ ਦੀਆਂ ਵਧਾਈਆਂ ਵੀ ਦੇ ਜਾਣ। ਰਤਨੀ ਦੇ ਮਰਨ ਤੋਂ ਬਾਅਦ ਦੀਨੂ ਨੇ ਪੱਠੇ-ਦੱਥੇ ਦਾ ਕੰਮ ਆਪ ਸਾਂਭ ਲਿਆ। ਕਰਮੇ ਦੀ ਵਹੁਟੀ ਕੁਲਦੀਪ ਨੂੰ ਉਸ ਨੇ ਕਦੇ ਵੀ ਖੇਤੀ ਬੰਨੀ ਜਾਣ ਨਹੀਂ ਸੀ ਦਿੱਤਾ। ਜੇ ਕਰਮਾ ਕਹਿ ਵੀ ਦਿੰਦਾ ਤਾਂ ਉਹ ਕਹਿੰਦਾ, "ਦਾਲ-ਰੋਟੀ ਬਣਾਏਗੀ, ਨਿੱਕੇ ਨਿਆਣੇ ਸਾਂਭੇਗੀ।" ਦੀਨੂ ਦਾ ਸਭ ਤੋਂ ਵੱਡਾ ਮੁੰਡਾ ਹੰਸਾ ਚੰਡੀਗੜ੍ਹ ਸੈਕਟਰੀਏਟ 'ਚ ਨੌਕਰੀ ਕਰਦਾ ਸੀ। ਪੱਚੀ-ਤੀਹ ਸਾਲ ਪਹਿਲਾਂ ਦਸਵੀਂ ਕਰਨ ਤੋਂ ਬਾਅਦ ਅਨੁਸੂਚਿਤ ਜਾਤੀਆਂ ਦੇ ਬੱਚਿਆਂ ਨੂੰ ਕਿਸੇ ਨਾ ਕਿਸੇ ਮਹਿਕਮੇ ਵਿੱਚ ਰੁਜ਼ਗਾਰ ਮਿਲ ਹੀ ਜਾਂਦਾ ਸੀ। ਇਹਨਾਂ ਜਾਤਾਂ ਦੇ ਬੱਚੇ ਸਕੂਲ ਵਿੱਚ ਆਉਂਦੇ ਵੀ ਤਾਂ ਬਹੁਤ ਘੱਟ ਸਨ। ਜੇ ਆਉਂਦੇ ਵੀ ਸਨ ਤਾਂ ਮਿਡਲ ਪਾਸ ਕਰਨ ਤੋਂ ਪਹਿਲਾਂ-ਪਹਿਲਾਂ ਝੜ ਜਾਂਦੇ ਸਨ। ਮਾਪੇ ਉਹਨਾਂ ਨੂੰ ਕਿਤੇ ਨਾ ਕਿਤੇ ਕੰਮ-ਧੰਦੇ ਲਾ ਦਿੰਦੇ। ਹੰਸਾ ਅਜਿਹਾ ਪਿੰਡੋਂ ਗਿਆ, ਚੰਡੀਗੜ੍ਹ ਦਾ ਹੀ ਹੋ ਕੇ ਰਹਿ ਗਿਆ। ਪਹਿਲਾਂ ਮਹੀਨੇ ਦੋ ਮਹੀਨੇ ਬਾਅਦ ਆਉਂਦਾ ਰਿਹਾ, ਫਿਰ ਸਾਲ-ਛਮਾਹੀ ਬਾਅਦ ਕਦੇ-ਕਦੇ ਖ਼ਤ ਲਿਖਦਾ। ਉਹ ਵੀ ਘੁੰਮ-ਘੁਮਾ ਕੇ ਮਿਲਦੇ। ਉਸ ਨੇ ਆਪਣੇ ਨਾਂ ਨਾਲ ਸ਼ਰਮਾ ਲਿਖਣਾ ਸ਼ੁਰੂ ਕਰ ਦਿੱਤਾ ਸੀ, ਹੰਸਰਾਜ ਸ਼ਰਮਾ। ਵਿਆਹ ਵੀ ਉਹਨੇ ਆਪਣੀ ਮਰਜ਼ੀ ਨਾਲ ਪੰਡਤਾਂ ਦੀ ਕੁੜੀ ਨਾਲ ਕਰਵਾ ਲਿਆ ਸੀ, ਬਿਨਾਂ ਕਿਸੇ ਰਿਸ਼ਤੇਦਾਰ ਨੂੰ ਸੱਦਿਆਂ-ਬੁਲਾਇਆਂ। ਉਹਦੇ ਖ਼ਤ ਬ੍ਰਾਹਮਣਾਂ ਦੇ ਘਰ ਵੱਲ ਘੁੰਮਦੇ ਰਹਿੰਦੇ, ਕਦੇ ਵਾਪਸ ਹੋ ਜਾਂਦੇ। ਕਦੇ ਕੋਈ ਖੋਲ੍ਹ ਕੇ ਪੜ੍ਹ ਲੈਂਦਾ ਤਾਂ ਦੀਨੂ ਦੇ ਘਰ ਦੇ ਜਾਂਦਾ। ਦੀਨੂ ਨੂੰ ਬੜਾ ਗੁੱਸਾ ਆਉਂਦਾ, "ਓਏ ਕੰਜਰਾ, ਇਹ ਕੀ ਚੰਦ ਚਾੜ੍ਹੀ ਜਾਨਾਂ? ਦੀਨ-ਮਜ਼੍ਹਬ ਈ ਭੁੱਲ ਗਿਆ ਤੂੰ? ਤੂੰ ਕਿਹੜਾ ਨਵਾਂ ਬਾਪ ਬਣਾ ਲਿਆ ਓਏ? ਤੂੰ ਕਿਹੜਾ ਨਵਾਂ ਬਾਪ ਬਣਾ ਲਿਆ ਓਏ?" ਕੋਹੜੀਆਂ ਬੁੜ-ਬੁੜ ਕਰਦਾ ਉਹ ਹੰਸੇ ਨੂੰ ਕੋਸੀ ਜਾਂਦਾ ਤੇ ਨਾਲੇ ਗਾਲ੍ਹਾਂ ਕੱਢੀ ਜਾਂਦਾ। ਤਰੱਕੀ ਦੀ ਪੌੜੀ ਚੜ੍ਹਦਾ-ਚੜ੍ਹਦਾ ਹੰਸਰਾਜ ਅੰਡਰ ਸੈਕਟਰੀ ਦੀ ਪੋਸਟ 'ਤੇ ਜਾ ਪਹੁੰਚਾ ਸੀ। ਉਸ ਨੂੰ ਸਰਕਾਰੀ ਕੋਠੀ ਅਲਾਟ ਹੋ ਗਈ ਸੀ। ਕਦੇ-ਕਦੇ ਪਿੰਡ ਦੇ ਲੋਕ ਚੰਡੀਗੜ੍ਹ ਜਾਂਦੇ ਉਹਨੂੰ ਮਿਲਦੇ। ਵੇਲੇ ਕੁਵੇਲੇ ਉਹਦੇ ਘਰ ਰਾਤ ਵੀ ਕੱਟ ਆਉਂਦੇ। ਪਿੰਡ ਆ ਕੇ ਉਹਦੇ ਠਾਠ ਦੀਆਂ ਗੱਲਾਂ ਕਰਦੇ। ਦੋ-ਤਿੰਨ ਨੌਕਰ ਘਰ ਆਉਂਦੇ, ਕੋਈ ਝਾੜੂ-ਪੋਚਾ ਕਰ ਜਾਂਦਾ, ਕੋਈ ਕੱਪੜੇ ਧੋ ਜਾਂਦਾ, ਘਰ ਦੀ ਬਗੀਚੀ 'ਚ ਫੁੱਲ-ਬੂਟੇ ਲਾਉਣ ਵਾਲਾ ਵੱਖਰਾ। ਇੱਕ ਵਾਰੀ ਦੀਨੂ ਉਹਨੂੰ ਮਿਲਣ ਲਈ ਚੰਡੀਗੜ੍ਹ ਚਲਾ ਗਿਆ। ਗਲ ਲੰਮੀ ਕਮੀਜ਼ ਤੇ ਤੇੜ ਚਾਦਰ। ਸਰਸਰੀ ਤੌਰ 'ਤੇ ਨੂੰਹ ਰਾਣੀ ਪੈਰੀਂ ਹੱਥ ਲਾ ਗਈ। ਨਿਆਣਾ ਕੋਈ ਪਾਸ ਉਹਦੇ ਆਇਆ ਨਾ।
ਹੰਸਰਾਜ ਦਸ ਮਿੰਟ ਬਹਿ ਕੇ ਕਿਸੇ ਪਾਰਟੀ 'ਚ ਜਾ ਬੈਠਾ। ਜਿਸ ਕਮਰੇ 'ਚ ਉਹ ਜਾ ਕੇ ਬੈਠਾ ਸੀ, ਸਵੇਰ ਤੱਕ ਕੈਦੀਆਂ ਵਾਂਗ ਉਸੇ ਕਮਰੇ 'ਚ ਤੜਿਆ ਰਿਹਾ। ਦਿਨ ਚੜ੍ਹੇ, ਰੋਟੀ-ਪਾਣੀ ਖਾ ਕੇ ਦੀਨੂ ਡਰਾਇੰਗ ਰੂਮ ਦੇ ਬਾਹਰ ਵਰਾਂਡੇ ਵਿੱਚ ਬੈਠਾ ਸੀ। ਹੰਸਰਾਜ ਦੇ ਕੁਝ ਦੋਸਤ ਘਰ ਆਏ। ਗੱਲਾਂ-ਗੱਲਾਂ 'ਚ ਇੱਕ ਨੇ ਦੀਨੂ ਬਾਰੇ ਪੁੱਛਿਆ ਕਿ ਬਈ ਕੌਣ ਏ? ਤਾਂ ਹੰਸਰਾਜ ਨੇ ਪਿੰਡ ਤੋਂ ਐ, ਇੱਥੇ ਕਿਸੇ ਕੰਮ ਆਇਆ ਸੀ, ਰਾਤੀਂ ਕੁਵੇਲਾ ਹੋ ਗਿਆ ਤਾਂ ਘਰ ਆ ਗਿਆ, ਕਹਿ ਕੇ ਖਹਿੜਾ ਛੁਡਾ ਲਿਆ। ਦੀਨੂ ਨੇ ਇਹ ਸੁਣ ਲਿਆ। ਬਿਨਾਂ ਕੁਝ ਕਹੇ ਉਹ ਉਸੇ ਵੇਲੇ ਪਿੰਡ ਦੇ ਰਾਹ ਪੈ ਗਿਆ ਸੀ। ਉਹ ਸੋਚਦਾ, ਜਿਹੜਾ ਪੁੱਤ ਚੌਂ ਬੰਦਿਆਂ 'ਚ ਪਿਓ ਨੂੰ ਪਿਓ ਨਹੀਂ ਕਹਿ ਸਕਦਾ, ਉਹਦੀ ਅਫ਼ਸਰੀ ਨੂੰ ਉਸ ਨੇ ਕੀ ਕਰਨਾ। ਚੰਗਾ ਹੋਇਆ ਉਹਨੇ ਹੋਰ ਕੋਈ ਨਿਆਣਾ ਨਹੀਂ ਪੜ੍ਹਾਇਆ, ਨਹੀਂ ਤਾਂ ਔਲਾਦ ਹੁੰਦਿਆਂ-ਸੁੰਦਿਆਂ ਵੀ ਬੇ-ਔਲਾਦ ਹੋ ਜਾਂਦਾ। ਮੁੜ ਕੇ ਕਦੇ ਵੀ ਉਸ ਨੇ ਹੰਸਰਾਜ ਦਾ ਨਾਂ ਜ਼ੁਬਾਨ 'ਤੇ ਨਾ ਆਉਣ ਦਿੱਤਾ। ਉਹਨੇ ਚਾਰ ਦੀ ਜਗ੍ਹਾ ਤਿੰਨ ਪੁੱਤਰਾਂ 'ਤੇ ਹੀ ਸਬਰ ਕਰ ਲਿਆ। ਹੰਸਰਾਜ ਨੇ ਤਾਂ ਉਸ ਤੋਂ ਬਾਅਦ ਜੰਮਣੇ-ਮਰਨੇ 'ਤੇ ਆਉਣਾ ਵੀ ਛੱਡ ਦਿੱਤਾ ਸੀ। ਕਦੇ-ਕਦੇ ਦੀਨੂ ਧਰਮੇ ਤੇ ਸਰਵਣ ਵੱਲ ਵੀ ਚਲਾ ਜਾਂਦਾ। ਉਹਨਾਂ ਦਾ ਵੀ ਕੁਝ ਨਾ ਕੁਝ ਸੰਵਾਰ ਜਾਂਦਾ। ਉਹਨਾਂ ਦੇ ਬੱਚੇ ਬਾਬਾ ਆਹ ਦੇ, ਬਾਬਾ ਉਹ ਦੇ ਲਾਈ ਰੱਖਦੇ। ਉਹ ਉਹਨਾਂ ਨੂੰ ਵੀ ਕੋਈ ਨਾ ਕੋਈ ਚੀਜ਼ ਲੈ ਦਿੰਦਾ। ਪੁੱਤਰ ਵੀ ਬਾਪੂ-ਬਾਪੂ ਕਰਦੇ ਰਹਿੰਦੇ। ਦੋਵੇਂ ਭਰਾ ਕਦੇ-ਕਦੇ ਕਰਮੇ ਵੱਲ ਗੇੜਾ ਮਾਰ ਜਾਂਦੇ ਸੀ। ਦੀਨੂ ਉਦੋਂ ਸੱਤਰਾਂ ਨੂੰ ਪਾਰ ਕਰ ਗਿਆ ਸੀ, ਜਦੋਂ ਰੋਗਾਂ ਨੇ ਉਸ ਨੂੰ ਹਲਕਾ-ਹਲਕਾ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ। ਹੱਡੀ ਦਾ ਚੀੜ੍ਹਾ ਹੋਣ ਕਰਕੇ ਛੇਤੀ ਕੀਤਿਆਂ ਉਹ ਮੰਜੇ 'ਤੇ ਘੱਟ ਹੀ ਡਿੱਗਦਾ। ਪਰ ਪਿਛਲੇ ਦੋ ਸਾਲ ਤੋਂ ਸਾਹ ਦੀ ਸ਼ਿਕਾਇਤ ਤੇ ਜੋੜਾਂ ਦੇ ਦਰਦਾਂ ਨੇ ਉਸ ਨੂੰ ਤੁਰਨ-ਫਿਰਨ ਤੋਂ ਆਕੀ ਕਰ ਦਿੱਤਾ ਸੀ। ਕਰਮਾ ਆਪਣੇ ਵਿੱਤ ਮੁਤਾਬਕ ਉਹਦੀ ਦਵਾਈ-ਦਾਰੂ ਕਰੀ ਜਾਂਦਾ। ਦੀਨੂ ਨੇ ਸਾਰੀ ਉਮਰ ਕਦੇ ਪੁੱਤਰਾਂ ਦੇ ਹੱਥਾਂ ਵੱਲ ਨਹੀਂ ਸੀ ਝਾਕਿਆ। ਕਿਸੇ ਤੋਂ ਕੁਝ ਲਿਆ ਨਹੀਂ ਸੀ, ਉਲਟਾ ਦਿੱਤਾ ਹੀ ਸੀ। ਹੁਣ ਜਦੋਂ ਉਹ ਬਿਮਾਰ ਹੋਇਆ ਸੀ, ਧਰਮੇ ਤੇ ਸਰਵਣ ਵਿੱਚੋਂ ਕੋਈ ਵੀ ਨੇੜੇ ਨਹੀਂ ਸੀ ਢੁੱਕਾ। ਬਹਾਨੇ ਨਾਲ ਹੀ ਮਾੜੀ ਜਿਹੀ ਗੱਲ ਤੋਂ ਸਰਵਣ ਕਰਮੇ ਨਾਲ ਝਗੜ ਪਿਆ। ਦੂਜਾ ਵੀ ਉਹਦੇ ਮਗਰ ਹੋ ਤੁਰਿਆ। ਫਿਰ ਕਿਸੇ ਨੇ ਬਾਤ ਨਾ ਪੁੱਛੀ, ਜਿਵੇਂ ਡਰਦੇ ਹੋਣ ਕਿ ਬਾਪੂ 'ਤੇ ਕੋਈ ਪੈਸਾ ਨਾ ਖ਼ਰਚ ਹੋ ਜਾਏ। ਕਰਮੇ ਨੇ ਹੀ ਉਸ ਨੂੰ ਸਾਂਭਿਆ, ਉਸ ਦਾ ਦੁੱਖ-ਸੁੱਖ ਦੇਖਿਆ। ਸਿਆਣਿਆਂ ਦੀ ਕਹੀ ਗੱਲ ਕਿਤੇ-ਕਿਤੇ ਉਹਨੂੰ ਯਾਦ ਆਉਂਦੀ ਕਿ ਸਭ ਚਲਦਿਆਂ ਦੇ ਹੀ ਯਾਰ ਨੇ। ਆਖ਼ਿਰ ਦੀਨੂ ਮਰ ਹੀ ਗਿਆ। ਕਰਮੇ ਨੇ ਬਥੇਰਾ ਦਵਾ-ਦਾਰੂ ਕੀਤਾ, ਪਰ ਰੱਬ ਦੀ ਮਰਜ਼ੀ ਅੱਗੇ ਉਹਦੀ ਕੋਈ ਪੇਸ਼ ਨਾ ਗਈ। ਉਹਦੇ ਘਰ ਰੋਣਾ-ਪਿੱਟਣਾ ਸ਼ੁਰੂ ਹੋ ਗਿਆ। ਉਹਦੇ ਭਰਾ ਪਿਓ ਦੇ ਮਰਨੇ 'ਤੇ ਆਏ। ਭਰਜਾਈਆਂ ਚੀਕਾਂ ਮਾਰ-ਮਾਰ ਰੋਈਆਂ, ਛਾਤੀਆਂ ਪਿੱਟੀਆਂ, ਦੁਹੱਥੜ ਮਾਰ-ਮਾਰ ਉਹਨਾਂ ਆਪਣੇ ਪੱਟ ਸੁਜਾ ਲਏ।
ਕਰਮੇ ਨੇ ਕਿਸੇ ਨੂੰ ਕੁਝ ਨਾ ਕਿਹਾ। "ਜੀਅ ਤਾਂ ਕਰਦਾ ਇਹਨਾਂ ਨੂੰ ਜਿੱਦਾਂ ਆਏ ਓਸੇ ਤਰ੍ਹਾਂ ਘਰੋਂ ਬਾਹਰ ਕੱਢ ਦਿਆਂ।" ਕੁਲਦੀਪ ਨੇ ਕਰਮੇ ਨੂੰ ਕਿਹਾ। "ਨਹੀਂ ਦੀਪ, ਆਪਾਂ ਇਸ ਤਰ੍ਹਾਂ ਨਹੀਂ ਕਰਨਾ। ਉਹਨਾਂ ਦਾ ਬਾਪ ਵੀ ਤਾਂ ਇਹੀ ਐ।" ਕਰਮੇ ਨੇ ਕਿਹਾ। "ਬਾਪ? ਇਹੀ ਬਾਪ ਐ ਇਹਨਾਂ ਦਾ? ਉਸ ਵੇਲੇ ਕਿੱਥੇ ਸੀ ਇਹ ਜਦੋਂ ਉਹ ਮੌਤ ਨਾਲ ਘੁਲ ਰਿਹਾ ਸੀ? ਹੁਣ ਸਾਡੇ ਤੋਂ ਕਿਹੜਾ ਫੂਕ ਨਾ ਹੋਊ ਜਾਂ ਖੱਫਣ ਨਾ ਹੋਊ।" ਕੁਲਦੀਪ ਦਾ ਰੋ-ਰੋ ਬੁਰਾ ਹਾਲ ਸੀ। ਸ਼ਰੀਕਾਂ ਦੇ ਅੰਦਰ ਆਉਣ 'ਤੇ ਉਹਦਾ ਦਿਲ ਪਾਟਣਾ ਆ ਗਿਆ। ਕਰਮੇ ਦੇ ਸ਼ਬਦਾਂ ਨੇ ਉਲਟਾ ਬਲਦੀ 'ਤੇ ਤੇਲ ਵਾਲਾ ਅਸਰ ਕੀਤਾ ਸੀ। "ਬੱਸ ਕਰ ਦੀਪਾ, ਬੱਸ ਕਰ। ਦੇਖ ਤੇਰਾ ਕੀ ਹਾਲ ਐ, ਕੀ ਕਹਿਣਗੇ ਲੋਕੀਂ? ਆਪਾ ਸੰਭਾਲ ਤੇ ਜਾ ਕੇ ਵਿਹੜੇ ਵਿੱਚ ਬੈਠ।" ਕਰਮਾ ਦੁਚਿੱਤੀ 'ਚ ਫਸ ਗਿਆ। ਵਿਹੜੇ 'ਚ ਬਾਪ ਦੀ ਲਾਸ਼ ਪਈ ਸੀ ਤੇ ਪਤਨੀ ਦਾ ਉਂਜ ਹੀ ਬੁਰਾ ਹਾਲ ਸੀ। "ਕਰਮਿਆ, ਜੇ ਪੈਸੇ-ਧੇਲੇ ਦੀ ਲੋੜ ਹੋਈ ਤਾਂ ਸਾਨੂੰ ਦੱਸ ਦੇਈਂ।" ਉਹਦੇ ਵੱਡੇ ਭਰਾ ਸਰਵਣ ਨੇ ਕਿਹਾ, ਜਿਵੇਂ ਕੋਈ ਦੋਸਤ ਆਪਣੇ ਦੋਸਤ ਨੂੰ ਬਾਹਲ ਦੇਣ ਆਇਆ ਹੋਵੇ। "ਨਹੀਂ, ਮੇਰੇ ਕੋਲ ਹੈਗੇ ਐ।" ਕਰਮੇ ਨੇ ਬੇਰੁਖ਼ੀ ਨਾਲ ਜਵਾਬ ਦਿੱਤਾ। ਉਹਦਾ ਦਿਲ ਤਾਂ ਕਰਦਾ ਸੀ ਕਿ ਵੱਟ ਕੇ ਚਪੇੜ ਸਰਵਣ ਦੇ ਮੂੰਹ 'ਤੇ ਮਾਰੇ, ਪਰ ਆਪ ਤੋਂ ਵੱਡਾ ਹੋਣ ਕਰਕੇ ਤੇ ਲੋਕਾਂ ਦੀ ਚਰਚਾ ਤੋਂ ਡਰਦਾ ਉਹ ਚੁੱਪ ਹੀ ਰਿਹਾ। ਦੀਨੂ ਦਾ ਦਾਹ-ਸੰਸਕਾਰ ਕਰਕੇ ਕਰਮਾ ਆਪਣੇ ਘਰ ਆ ਗਿਆ। ਸ਼ਰੀਕੇ ਦੇ ਤੀਵੀਆਂ ਮਰਦ ਆਪੋ-ਆਪਣੇ ਘਰਾਂ ਨੂੰ ਚਲੇ ਗਏ। ਨਾਲ ਦੇ ਘਰ ਵਾਲਿਆਂ ਨੇ ਰੋਟੀ ਬਣਾ ਲਈ ਸੀ, ਜਿਹੜੀ ਉਹਨਾਂ ਬੁਰਕੀ-ਬੁਰਕੀ ਹੀ ਖਾਧੀ। ਰੋਣ-ਧੋਣ ਦਾ ਕੰਮ ਖ਼ਤਮ ਹੋ ਗਿਆ ਸੀ। ਹੁਣ ਜਿਸ ਕਿਸੇ ਨੇ ਵੀ ਅਫ਼ਸੋਸ ਲਈ ਆਉਣਾ ਸੀ, ਥੋੜ੍ਹਾ ਠਹਿਰ ਕੇ ਹੀ ਆਉਣਾ ਸੀ। ਜਦੋਂ ਹੋਰ ਕੁਝ ਸਹਾਰਿਆ ਸੀ। ਕਰਮਾ ਹੁਣ ਵੀ ਪਿੱਛੇ ਨਹੀਂ ਸੀ ਰਹਿਣਾ ਚਾਹੁੰਦਾ। ਮੁਕਾਣਾ ਦਾ ਢੋਅ ਉਸ ਨੇ ਇੱਕ ਦਿਨ ਦਾ ਰੱਖ ਲਿਆ। ਕਈ ਲੋਕ ਗ਼ਲਤੀਆਂ ਕਰਦੇ-ਕਰਦੇ ਇੱਥੋਂ ਤੱਕ ਪਹੁੰਚ ਜਾਂਦੇ ਹਨ ਕਿ ਉਹਨਾਂ ਨੂੰ ਗ਼ਲਤੀਆਂ ਕਰਕੇ ਖੁਸ਼ੀ ਮਹਿਸੂਸ ਹੋਣ ਲੱਗਦੀ ਹੈ ਤੇ ਦੇਖਣ ਵਾਲਾ ਉਹਨਾਂ 'ਤੇ ਹੱਸਦਾ ਹੈ ਤੇ ਮਖੌਲ ਉਡਾਉਂਦਾ ਹੈ। ਜਿਹੜਾ ਮਾਂ-ਬਾਪ ਆਪਣੇ ਧੀਆਂ-ਪੁੱਤਾਂ ਨੂੰ ਜਨਮ ਦਿੰਦਾ ਹੈ, ਫਿਰ ਪਾਲਦਾ-ਪੋਸਦਾ ਹੈ, ਉਹਨਾਂ ਦਾ ਨਰਕ ਪੋਚਦਾ ਹੈ। ਮਾਂ ਬੱਚੇ ਨੂੰ ਸੁੱਕੇ ਥਾਂ ਪਾ ਕੇ ਆਪ ਗਿੱਲੇ ਥਾਂ ਪੈਂਦੀ ਹੈ। ਬਾਪ ਉਹਨਾਂ ਨੂੰ ਖਾਣ-ਪੀਣ ਤੇ ਪਹਿਨਣ ਲਈ ਦਿੰਦਾ ਹੈ। ਵੱਡੇ ਹੋਣ 'ਤੇ ਪੜ੍ਹਾਉਂਦਾ ਹੈ, ਵਿਆਹੁੰਦਾ ਹੈ। ਉਸ ਕੁਰਬਾਨੀ ਦੇ ਬਦਲੇ ਜੇ ਉਹਨਾਂ ਦਾ ਮਰਨਾ ਵੀ ਖ਼ਰਾਬ ਹੋਵੇ ਤਾਂ ਫਿਰ ਲਾਹਨਤ ਹੈ ਅਜਿਹੇ ਧੀਆਂ-ਪੁੱਤਾਂ 'ਤੇ। ਧੀਆਂ-ਪੁੱਤਾਂ ਤੋਂ ਸੁੱਖ ਤਾਂ ਕਰਮਾਂ ਨਾਲ ਹੀ ਮਿਲਦਾ ਹੈ। ਹਰ ਮਾਂ-ਬਾਪ ਦਾ ਫ਼ਰਜ਼ ਹੁੰਦਾ ਹੈ ਕਿ ਉਹ ਆਪਣੀ ਔਲਾਦ ਨੂੰ ਚੰਗਾ ਆਦਮੀ ਬਣਾਵੇ। ਬਾਪ ਆਪ ਭਾਵੇਂ ਸਾਦਾ ਕੱਪੜਾ ਪਾਵੇ, ਰੁੱਖੀ-ਮਿੱਸੀ ਖਾਵੇ, ਪਰ ਧੀਆਂ-ਪੁੱਤਾਂ ਦੀ ਉਹ ਕੋਈ ਗੱਲ ਨਹੀਂ ਮੋੜਦਾ। ਪਰ ਇਸ ਦੇ ਇਵਜ਼ ਵਿੱਚ ਜੋ ਕੁਝ ਉਸ ਨੂੰ ਮਿਲਦਾ ਹੈ, ਉਹ ਸਭ ਕਰਮਾਂ 'ਤੇ ਸੁੱਟ ਦਿੱਤਾ ਜਾਂਦਾ ਹੈ। ਦੀਨੂ ਨਾਲ ਵੀ ਇਹੋ ਕੁਝ ਹੋਇਆ। ਪਰ ਮਰਨ ਦੀ ਗੱਲ ਕੁਝ ਖਾਸ ਹੀ ਹੋਈ। ਜਿਸ ਦਿਨ ਮਕਾਨਾਂ ਦਾ ਢੋਅ ਕਰਮੇ ਨੇ ਰੱਖਿਆ, ਉਸੇ ਦਿਨ ਹੀ ਸਰਵਣ ਹੋਰਾਂ ਨੇ ਰੱਖ ਲਿਆ। ਮਕਾਨਾਂ ਆਉਂਦੀਆਂ ਰਹੀਆਂ। ਪਹਿਲਾਂ ਇੱਕ ਦੇ ਆਉਂਦੀਆਂ, ਫਿਰ ਦੂਜੇ ਦੇ। ਸ਼ਰੀਕੇ ਦੀਆਂ ਔਰਤਾਂ ਕਦੇ ਇੱਕ ਪਾਸੇ ਦੌੜਦੀਆਂ, ਕਦੇ ਦੂਜੇ ਪਾਸੇ। ਕੁਝ ਰਿਸ਼ਤੇਦਾਰ ਅਜਿਹੇ ਵੀ ਸਨ, ਜਿਹੜੇ ਇੱਕੋ ਪਾਸੇ ਹੀ ਜਾਂਦੇ ਸਨ। ਦੀਨੂ ਦੀ ਆਤਮਾ ਦੀ ਸ਼ਾਂਤੀ ਲਈ ਕਰਮੇ ਨੇ ਘਰ ਵਿੱਚ ਸਹਿਜ ਪਾਠ ਰਖਵਾ ਲਿਆ। ਸਰਵਣ ਕਿਹੜਾ ਘੱਟ ਸੀ, ਚਾਰ ਦਿਨ ਬਾਅਦ ਉਸ ਨੇ ਆਪਣੇ ਘਰ ਵਿੱਚ ਅਖੰਡ ਪਾਠ ਸ਼ੁਰੂ ਕਰਵਾ ਲਿਆ। ਦੋਹਾਂ ਘਰਾਂ 'ਚ ਪਾਠ ਦੇ ਭੋਗ ਇੱਕੋ ਦਿਨ ਪਾਏ ਗਏ। ਸਰਵਣ ਨੇ ਤਾਂ ਪਾਠੀ ਸੱਜਣਾਂ ਨੂੰ ਬਸਤਰ ਤੇ ਬਿਸਤਰ ਦੇ ਕੇ ਤੋਰਿਆ। ਕਰਮੇ ਦੇ ਘਰ ਰੋਟੀ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ ਤਾਂ ਸਰਵਣ ਦੇ ਘਰ ਜਲੇਬੀਆਂ ਦਾ ਲੰਗਰ ਲਾਇਆ ਗਿਆ। ਗੱਲ ਕੀ, ਜੱਗ ਚੰਗੀ ਜੱਗ ਹਸਾਈ ਹੋਈ। ਜਿੱਥੋਂ-ਜਿੱਥੋਂ ਵੀ ਕੋਈ ਆਇਆ ਸੀ, ਉੱਥੇ-ਉੱਥੇ ਹੀ ਇਸ ਗੱਲ ਦਾ ਮਖੌਲ ਉਡਾਇਆ ਗਿਆ। ਇੱਕ ਨੇ ਦੂਜੀ ਕੋਲ, ਦੂਜੀ ਨੇ ਤੀਜੀ ਕੋਲ। ਇਸ ਤਰ੍ਹਾਂ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਸੀ। ਮਰਨ ਤੋਂ ਬਾਅਦ ਦੀਨੂ ਦੇ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਵੰਡਿਆ ਕਿਸ ਨੇ? ਉਸ ਦੇ ਸਰਵਣ ਵਰਗੇ ਪੁੱਤਰ ਨੇ। ਬਈ ਰੱਬ ਹੀ ਬਚਾਏ ਇਹੋ ਜਿਹੇ ਸਰਵਣ ਪੁੱਤਰ ਤੋਂ। ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। Thanks for watching.